ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਕੈਨੇਡਾ ਦੇ ਵਿੱਚ ਜੂਨ ਮਹੀਨੇ ਦੇ ਦੌਰਾਨ ਚੌਦਾਂ ਸੌ ਨੌਕਰੀਆਂ ਘਟੀਆਂ ਨੇ ਅਤੇ ਬੇਰੁਜ਼ਗਾਰੀ ਦਰ ਦੇ ਵਿੱਚ ਫਿਰ ਤੋਂ ਵਾਧਾ ਹੋਇਆ ਹੈ। ਜੂਨ ਮਹੀਨੇ ਦੇ ਦੌਰਾਨ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਚਾਰ ਫੀਸਦੀ ਤੇ ਪਹੁੰਚ ਗਈ ਹੈ, ਜੋ ਕਿ ਮਈ ਦੇ ਵਿੱਚ ਛੇ ਦਸ਼ਮਲਵ ਦੋ ਫੀਸਦੀ ਸੀ। ਅਨਇੰਪਲੋਇਮੈਂਟ ਵਧਣ ਦਾ ਕਾਰਨ ਆਬਾਦੀ ਦੇ ਵਿੱਚ ਹੋ ਰਿਹਾ ਲਗਾਤਾਰ ਵਾਧਾ ਵੀ ਹੈ। ਦੋ ਹਜ਼ਾਰ ਬਾਈ ਤੋਂ ਬਾਅਦ ਇਹ ਬੇਰੁਜ਼ਗਾਰੀ ਦਰ ਦਾ ਸਭ ਤੋਂ ਵੱਡਾ ਨੰਬਰ ਹੈ। ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਇਹ ਦਰ ਦੇ ਵਿੱਚ ਛੇ ਦਸ਼ਮਲਵ ਦੋ ਫੀਸਦ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ ਤੇ ਜੂਨ ਮਹੀਨੇ ਦੌਰਾਨ ਅਰਥਚਾਰੇ ਦੇ ਵਿੱਚ ਚੌਂਤੀ ਸੌ ਫੁੱਲ ਟਾਈਮ ਨੌਕਰੀਆਂ ਖਤਮ ਹੋਈਆਂ ਨੇ ਤੇ ਉੱਨੀ ਸੌ ਪਾਰਟ ਟਾਈਮ ਨੌਕਰੀਆਂ ਪੈਦਾ ਹੋਈਆਂ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਵੇਅਰਹਾਊਸਾਂ ਦੇ ਵਿੱਚ ਗਿਆਰਾਂ ਹਜ਼ਾਰ ਸੱਤ ਸੌ ਨੌਕਰੀਆਂ ਜਿਹੜੀਆਂ ਨੇ ਉਹ ਘਟੀਆਂ ਨੇ ਅਤੇ ਪਬਲਿਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਅਠਾਸੀ ਸੌ ਨੌਕਰੀਆਂ ਘਟੀਆਂ ਨੇ। ਇਸ ਤੋਂ ਇਲਾਵਾ ਐਕਮੋਡੇਸ਼ਨ ਅਤੇ ਫੂਡ ਸਰਵਿਸਿਜ਼ ਦੇ ਵਿੱਚ ਸਤਾਰਾਂ ਹਜ਼ਾਰ ਦੋ ਸੌ ਨੌਕਰੀਆਂ ਵਧੀਆਂ ਨੇ। ਐਗਰੀਕਲਚਰਲ ਸੈਕਟਰ ਦੇ ਵਿੱਚ ਬਾਰਾਂ ਹਜ਼ਾਰ ਤਿੰਨ ਸੌ ਨੌਕਰੀਆਂ ਪੈਦਾ ਕੀਤੀਆਂ ਗਈਆਂ ਨੇ। ਜੌਬ ਮਾਰਕੀਟ ਦੇ ਵਿੱਚ ਆਈ ਖੜੋਤ ਤੋਂ ਬਾਅਦ ਬੈਂਕ ਆਫ ਕੈਨੇਡਾ ਦੇ ਫੈਸਲੇ ਤੇ ਸਭ ਦੀ ਨਜ਼ਰ ਰਹਿੰਦੀ ਹੈ ਕਿ ਬੈਂਕ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਅਗਲੀ ਕਟੌਤੀ ਕਿਸ ਸਮੇਂ ਕੀਤੀ ਜਾਂਦੀ ਹੈ, ਕਿਉਂਕਿ ਇਸ ਸਮੇਂ ਬੈਂਕ ਦਾ ਬੈਂਚਮਾਰਕ ਰੇਟ ਚਾਰ ਦਸ਼ਮਲਵ ਪਚੱਤਰ ਫੀਸਦੀ ਤੇ ਹੈ। ਟੀ ਡੀ ਬੈਂਕ ਦੇ ਅਰਥ ਸ਼ਾਸਤਰੀ ਮਾਹਰ ਜਿਹੜੇ ਲੈਸਲੀ ਪ੍ਰਸਟਨ ਦਾ ਕਹਿਣਾ ਹੈ ਕਿ ਜੌਬ ਨੰਬਰਜ਼ ਨੇ ਬੈਂਕ ਆਫ ਕੈਨੇਡਾ ਵੱਲੋਂ ਚੌਵੀ ਜੁਲਾਈ ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਸੰਬੰਧੀ ਫੈਸਲੇ ਦੀਆਂ ਸੰਭਾਵਨਾਵਾਂ ਨੂੰ ਵਧਾ ਦਿੱਤਾ ਹੈ, ਕਿਉਂਕਿ ਲੇਬਰ ਮਾਰਕੀਟ ਦੀ ਇਹ ਸੁਸਤੀ ਜਿਹੜੀ ਹੈ ਉਹ ਹਾਂ ਪੱਖੀ ਵਰਤਾਰਾ ਹੈ। ਪਰ ਉਹਨਾਂ ਕਿਹਾ ਹੈ ਕਿ ਹਾਲੇ ਇਹ ਪੂਰੀਆਂ ਸੰਭਾਵਨਾਵਾਂ ਨੇ ਕਿ ਬੈਂਕ ਸਤੰਬਰ ਦੇ ਵਿੱਚ ਹੀ ਅਗਲਾ ਕੱਟ ਲਗਾ ਸਕਦਾ ਹੈ, ਪਰ ਜੂਨ ਮਹੀਨੇ ਦੌਰਾਨ ਮਹਿੰਗਾਈ ਦਰ ਦੇ ਨੰਬਰ ਕਿਸ ਤਰ੍ਹਾਂ ਦੇ ਰਹਿੰਦੇ ਨੇ ਉਸ ਤੇ ਵੀ ਕਾਫੀ ਕੁਝ ਨਿਰਭਰ ਕਰੇਗਾ, ਕਿਉਂਕਿ ਮਹਿੰਗਾਈ ਦਰ ਸਭ ਤੋਂ ਅਹਿਮ ਟੂਲ ਹੈ। ਬੀ ਐਮ ਓ ਦੇ ਅਰਥਸ਼ਾਸਤਰੀ ਡਗ ਪੋਰਟਰ ਨੇ ਕਿਹਾ ਹੈ ਕਿ ਜੌਬਸ ਦੇ ਨੰਬਰਜ਼ ਕੈਨੇਡੀਅਨ ਲੇਬਰ ਮਾਰਕੀਟ ਦੀ ਤਸਵੀਰ ਪੇਸ਼ ਕਰ ਰਹੇ ਨੇ ਅਤੇ ਕਮਜ਼ੋਰ labour market Bank of Canada ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਵਾਲੇ ਪੈਸੇ ਲੈ ਕੇ ਜਾਵੇਗੀ ਪਾਸੇ ਲੈ ਕੇ ਜਾਵੇਗੀ। ਏਅਰ ਟੂ ਏਅਰ ਵਰਕਰਸ ਦੀ ਔਸਤਨ ਘੰਟੇ ਦੀ ਆਮਦਨ ਪੰਜ ਦਸ਼ਮਲਵ ਚਾਰ ਫੀਸਦੀ ਜਿਹੜੀ ਹੈ ਉਹ ਵਧੀ ਹੈ। ਸਟੈਟਿਸਟਿਕਸ ਕੈਨੇਡਾ ਦੇ ਨੰਬਰ ਦੱਸ ਰਹੇ ਨੇ ਕਿ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਬਾਅਦ ਬੇਰੁਜ਼ਗਾਰੀ ਦਰ ਵਧਣੀ ਸ਼ੁਰੂ ਹੋਈ ਹੈ ਅਤੇ ਹੁਣ ਤੱਕ ਇੱਕ ਦਸ਼ਮਲਵ ਤਿੰਨ ਫੀਸਦੀ ਦਾ ਵਾਧਾ ਇਸ ਦੇ ਵਿੱਚ ਹੋਇਆ ਹੈ। ਇਸ ਸਮੇਂ ਗਲੋਬਲੀ ਬੇਸ਼ੱਕ ਜੌਬਸ ਮਾਰਕੀਟ ਸਲੋ ਹੈ, ਪਰ ਅਮਰੀਕਾ ਦੇ ਵਿੱਚ ਜੌਬ ਮਾਰਕੀਟ ਦੇ ਵਿੱਚ ਨੌਕਰੀਆਂ ਦੀਆਂ ਸੰਭਾਵਨਾਵਾਂ ਲਗਾਤਾਰ ਵਧ ਰਹੀਆਂ ਨੇ। ਯੂ ਐਸ ਫੈਡਰਲ ਰਿਜ਼ਰਵ ਦੇ ਵੱਲੋਂ ਪਹਿਲਾਂ ਕੱਟ ਸਤੰਬਰ ਦੇ ਵਿੱਚ ਜਿਹੜਾ ਉਹ ਲਗਾਉਣ ਦੀਆਂ ਸੰਭਾਵਨਾਵਾਂ ਨੇ। ਇਸ ਦੌਰਾਨ ਜੇਕਰ ਬੈਂਕ ਆਫ ਕੈਨੇਡਾ ਵੱਲੋਂ ਇੱਕ ਕੱਟ ਹੋਰ ਜਿਹੜਾ ਲਗਾਇਆ ਜਾਂਦਾ ਹੈ ਤਾਂ ਅਮਰੀਕਾ ਤੋਂ ਵਿਆਜ ਦਰਾਂ ਦੇ ਵਿੱਚ ਜ਼ਿਆਦਾ ਫਰਕ ਹੋਣ ਕਾਰਨ ਕੈਨੇਡੀਅਨ ਡਾਲਰ ਕਮਜ਼ੋਰ ਹੋ ਸਕਦਾ ਹੈ, ਪਰ ਬੈਂਕ ਦੇ ਗਵਰਨਰ ਟਿਫ ਮਕੱਲਮ ਦਾ ਮੰਨਣਾ ਹੈ ਕਿ ਇਹ ਕੈਨੇਡੀਅਨ ਅਰਥਚਾਰੇ ਲਈ ਵਰਦਾਨ ਸਾਬਿਤ ਹੋ ਸਕਦਾ ਹੈ ਤੇ ਇਸ ਸਦਕਾ ਇਕਨੋਮੀ ਜਿਹੜੀ ਹੈ ਉਹ ਰਫ਼ਤਾਰ ਫੜੇਗੀ ਅਤੇ ਮਹਿੰਗਾਈ ਦਰ ਕੰਟਰੋਲ ਦੇ ਵਿੱਚ ਰਹੇਗੀ। ਫਿਲਹਾਲ ਬੈਂਕ ਦੀ ਗਵਰਨਿੰਗ ਕੌਂਸਲ ਕੀ ਫੈਸਲਾ ਲੈਂਦੀ ਹੈ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਪੀਲ ਰੀਜਨਲ ਪੁਲਿਸ ਦੇ ਵੱਲੋਂ ਫਿਰੌਤੀਆਂ ਮੰਗਣ ਦੇ ਮਾਮਲੇ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਦੋ ਬਰੈਂਪਟਨ ਅਤੇ ਦੋ ਮਿਸੀਸਾਗਾ ਦੇ ਨਾਲ ਸੰਬੰਧਿਤ ਨੇ, ਪਰ ਇੱਕ ਬਾਰੇ ਫਿਲਹਾਲ ਪਤਾ ਨਹੀਂ ਲੱਗ ਸਕਿਆ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ Ontario Court of Justice Brampton ਵਿਖੇ ਪੇਸ਼ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਦੀ ਪਹਿਚਾਣ ਜਿਹੜੀ ਹੈ ਉਹ ਸੁਪਿੰਦਰਦੀਪ ਚੀਮਾ, ਜੋ ਕਿ ਛੱਤੀ ਸਾਲਾਂ ਹੈ, ਬੇਅੰਤ ਢਿੱਲੋਂ ਇਕਵੰਜਾ ਸਾਲਾਂ, ਅਰੁਣਦੀਪ ਅਰੁਣਦੀਪ ਥਿੰਦ ਉਨਤਾਲੀ ਸਾਲਾਂ ਤੇ ਮੁਸਤਫਾ ਅਲਾਈਵੀਏ ਬੱਤੀ ਸਾਲ ਤੇ ਕਿਆਮਨੀ ਜਿਹੜਾ ਹੈ ਵਜੋਂ ਹੋਈ ਹੈ, ਜਿਨ੍ਹਾਂ ਦੇ ਉੱਤੇ ਅਸੌਲਟ, ਫਿਰੌਤੀ, ਜ਼ਬਰਦਸਤੀ ਕੈਦ ਕਰਨ, ਧਮਕੀ ਦੇਣ ਤੇ ਅਪਰਾਧ ਕਰਕੇ ਜਾਇਦਾਦ ਤੇ ਕਬਜ਼ਾ ਕਰਨ ਵਰਗੀਆਂ ਧਾਰਾਵਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਸਾਊਥ ਏਸ਼ੀਅਨ, ਖਾਸ ਕਰਕੇ ਪੰਜਾਬੀ ਮੂਲ ਦੇ ਬਿਜ਼ਨਸਮੈਨਸ ਨੂੰ ਜਿਹੜੀਆਂ ਧਮਕੀਆਂ ਭਰੀਆਂ ਕਾਲਸ ਜਿਹੜੀਆਂ ਉਹ ਫਿਰੌਤੀਆਂ ਮੰਗਣ ਦਾ ਮਾਮਲਾ ਕਾਫੀ ਜ਼ਿਆਦਾ ਸਾਹਮਣੇ ਆਇਆ ਸੀ ਤੇ ਕਈ ਬਿਜ਼ਨਸਾਂ ਨੂੰ ਹਿੰਸਕ ਘਟਨਾਵਾਂ ਦਾ ਸ਼ਿਕਾਰ ਵੀ ਬਣਾਇਆ ਗਿਆ, ਜਿਸ ਦੇ ਵਿੱਚ ਫਾਇਰਿੰਗ ਕਰਨ ਅਤੇ ਐਡਮਿੰਟਨ ਦੇ ਵਿੱਚ ਉਸਾਰੀ ਅਧੀਨ ਘਰਾਂ ਨੂੰ ਅੱਗ ਲਗਾਉਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ।
Five arrests have been made after numerous violent extortion incidents occurred in the region of Peel and the Greater Toronto Area between December twenty twenty-three and May twenty twenty-four. Officers received multiple complaints that suspects were allegedly involved in extorting victims by assaulting, threatening, and discharging firearms. After a lengthy and thorough investigation by detectives from the twenty-one Division Criminal Investigation Bureau, five individuals have been arrested and charged. Dipinderdeep Cheema, a thirty-six-year-old man from Brampton; Beant Dhillon, a fifty-one-year-old man from Brampton; Arundeep Thind, a thirty-nine-year-old man of no fixed address; Mustafa Alawiya, a thirty-two-year-old man from Mississauga, and Kamani Hasakarinas, a thirty-two-year-old man from Mississauga. All of these individuals were held for bail hearings and have attended the Ontario Court of Justice. Peel Regional Police will continue working to disrupt and dismantle criminal groups that harm our communities. If anyone has any information about these incidents, please contact the twenty-one Division Criminal Investigations Bureau, or if you wish to stay anonymous, Peel Crime Stoppers.
Surrey R C M P ਦਾ ਕਹਿਣਾ ਹੈ ਕਿ ਸ਼ੁੱਕਰਵਾਰ ਤੜਕੇ, ਯਾਨੀ ਅੱਜ, ਫਿਰ ਤੋਂ ਗੋਲੀਬਾਰੀ ਹੋਈ ਹੈ ਸਰੀ ਦੇ ਵਿੱਚ ਔਰ ਇੱਕ ਵਿਅਕਤੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
Police ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਤੜਕੇ ਸਾਢੇ ਪੰਜ ਵਜੇ ਦੇ ਕਰੀਬ ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਵਿਅਕਤੀ ਦੀ ਰਿਪੋਰਟ ਮਿਲੀ। ਅਧਿਕਾਰੀਆਂ ਨੇ ਸ਼ਹਿਰ ਦੇ ਸਟ੍ਰਾਬੇਰੀ ਹਿੱਲ ਨੇੜਿਓਂ ਇੱਕ ਸੌ ਬਾਈ ਸਟਰੀਟ ਤੇ ਮਾਲ ਐਕਸੈਸ ਦੇ ਆਲੇ ਦੁਆਲੇ ਜ਼ਖਮੀ ਵਿਅਕਤੀ ਨੂੰ ਦੇਖਿਆ। ਸ਼ੁੱਕਰਵਾਰ ਦੀ ਸਵੇਰ ਨੂੰ ਆਰਸੀਐਮਪੀ ਦੇ ਸੀਰੀਅਸ ਕ੍ਰਾਈਮ ਯੂਨਿਟ ਘਟਨਾ ਦੀ ਜਾਂਚ ਜਿਹੜੀ ਹੈ ਉਹ ਕਰਦੀ ਨਜ਼ਰ ਆਈ ਔਰ ਜਾਂਚਕਰਤਾ ਫਿਲਹਾਲ ਗੋਲੀਬਾਰੀ ਦੇ ਆਲੇ ਦੁਆਲੇ ਦੇ ਸਾਰੇ ਹਾਲਾਤਾਂ ਦਾ ਪਤਾ ਲਗਾਉਣ ਦੇ ਲਈ ਕੰਮ ਕਰ ਰਹੇ ਨੇ। ਸਬੂਤ ਇਕੱਠੇ ਜਿਹੜੇ ਨੇ ਉਹ ਕੰਮ ਕਰਨ ਦਾ ਅਜੇ ਕੰਮ ਕਰਨਾ ਅਜੇ ਜਾਰੀ ਹੈ, ਪਰ ਸੰਕੇਤ ਇਹ ਦੱਸ ਰਹੇ ਨੇ ਕਿ ਗੋਲੀਬਾਰੀ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ। ਫਿਲਹਾਲ ਖਬਰ ਲਿਖੇ ਜਾਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਵੀਰਵਾਰ ਦੀ ਚੋਣ ਤੋਂ ਬਾਅਦ ਬ੍ਰਿਟਿਸ਼ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਵੱਡੀ ਤਬਦੀਲੀ ਜਿਹੜੀ ਹੈ ਉਹਦੀ ਸੰਭਾਵਤ ਤੌਰ ਤੇ ਕੈਨੇਡਾ ਦੇ ਵਪਾਰ ਤੇ ਬਹੁਤ ਅਸਰ ਜਿਹੜਾ ਉਹ ਪਏਗਾ, ਹਾਲਾਂਕਿ ਘੱਟ ਹੀ ਪ੍ਰਭਾਵ ਪੈਣ ਦੀ ਗੱਲ ਕਹੀ ਜਾ ਰਹੀ ਹੈ। ਲੇਬਰ ਪਾਰਟੀ ਦੇ ਬ੍ਰਿਟੇਨ ਨੇਤਾ ਕੀਅਰ ਸਟਾਰਮਰ ਦੇ ਨਾਲ ਚੌਦਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਨਵੀਂ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਇਆ ਹੈ ਤੇ ਹਾਊਸ ਆਫ ਕਾਮਨਸ ਦੀਆਂ ਛੇ ਸੌ ਪੰਜਾਹ ਸੀਟਾਂ ਵਿੱਚੋਂ ਲੇਬਰ ਪਾਰਟੀ ਚਾਰ ਸੌ ਦਸ ਸੀਟਾਂ ਜਿੱਤੀ ਹੈ। ਕੰਜ਼ਰਵੇਟਿਵਸ ਦੇ ਹਿੱਸੇ ਇੱਕ ਸੌ ਅਠਾਰਾਂ ਸੀਟਾਂ ਆਈਆਂ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਕੀਅਰ ਸਟਾਰਮਰ ਨੂੰ ਬ੍ਰਿਟੇਨ ਦੀ ਸੱਤਾ ਸੰਭਾਲਣ ਤੇ ਮੁਬਾਰਕਬਾਦ ਪੇਸ਼ ਕੀਤੀ ਹੈ। ਹਾਲਾਂਕਿ ਇਸ ਤੋਂ ਬਾਅਦ ਯੂਕੇ ਤੇ ਕੈਨੇਡਾ ਦੇ ਸਬੰਧਾਂ ਤੇ ਵੀ ਧਿਆਨ ਦਿੱਤਾ ਜਾ ਰਿਹਾ ਤੇ ਖਾਸ ਕਰਕੇ ਜਿਹੜੇ ਰੁਕੇ ਹੋਏ ਵਪਾਰ ਸੀਗੇ ਉਹਨਾਂ ਦੇ ਲਈ ਵੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਬ੍ਰਿਟਿਸ਼ ਸਿਆਸੀ ਲੈਂਡਸਕੇਪ ਦੇ ਵਿੱਚ ਚੋਣ ਤੋਂ ਬਾਅਦ ਇੱਕ ਵੱਡਾ ਬਦਲਾਅ ਸਾਹਮਣੇ ਆਇਆ ਹੈ, ਜਿਸ ਦੇ ਨਾਲ ਕੈਨੇਡਾ ਦੇ ਵਿੱਚ ਸੰਭਾਵੀ ਮੁਫਤ ਵਪਾਰ ਸੌਦੇ ਲਈ ਆਸ ਜਾਗ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਚੋਣਾਂ ਦੇ ਨਤੀਜਿਆਂ ਨੇ ਬ੍ਰਿਟਿਸ਼ ਰਾਜਨੀਤੀ ਵਿੱਚ ਬਦਲਾਅ ਲਿਆਂਦਾ ਹੈ, ਜਿਸ ਦੇ ਨਾਲ ਕੈਨੇਡਾ ਤੇ ਬ੍ਰਿਟੇਨ ਦੇ ਵਿਚਕਾਰ ਮੁਫਤ ਵਪਾਰਕ ਸੌਦੇ ਦੀ ਉਮੀਦ ਵਧ ਗਈ ਹੈ। ਕੀਅਰ ਸਟਾਰਮਰ ਸ਼ੁੱਕਰਵਾਰ ਨੂੰ ਅਧਿਕਾਰਤ ਤੌਰ ਤੇ ਪ੍ਰਧਾਨ ਮੰਤਰੀ ਵਜੋਂ ਚੁਣੇ ਗਏ, ਜਿਸ ਨੂੰ ਕੰਜ਼ਰਵੇਟਿਵ ਨੇਤਾ ਰਿਸ਼ੀ ਸੁਨਕ ਦੇ ਅਸਤੀਫਾ ਦੇਣ ਤੋਂ ਬਾਅਦ ਕਿੰਗ ਚਾਰਲਸ ਤੇ ਤਿੰਨ ਦੁਆਰਾ ਨਿਯੁਕਤ ਕੀਤਾ ਗਿਆ ਸੀ। ਬ੍ਰਿਟਿਸ਼ ਵੋਟਰਾਂ ਨੇ ਲੇਬਰ ਨੂੰ ਪਾਰਲੀਮੈਂਟ ਦੀਆਂ ਛੇ ਸੌ ਪੰਜਾਹ ਸੀਟਾਂ ਦੇ ਵਿੱਚੋਂ ਚਾਰ ਸੌ ਬਾਰਾਂ ਸੀਟਾਂ ਨਾਲ ਸ਼ਾਨਦਾਰ ਜਿੱਤ ਦਵਾਈ, ਜਿਸ ਦੇ ਨਾਲ ਟੋਰੀਜ਼ ਨੂੰ ਇਤਿਹਾਸਕ ਹਾਰ ਮਿਲੀ। ਕਾਰਲਟਨ ਯੂਨੀਵਰਸਿਟੀ ਦੇ ਇੱਕ ਰਾਜਨੀਤੀ ਵਿਗਿਆਨੀ ਤੇ ਪ੍ਰੋਫੈਸਰ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਨੇ ਮਜ਼ਬੂਤ ਸਬੰਧ ਬਰਕਰਾਰ ਰੱਖੇ ਨੇ। ਇਸ ਦਾ ਮਤਲਬ ਹੈ ਕਿ ਪ੍ਰੋਫੈਸਰ ਹਰਲਮੈਨ ਦੇ ਅਨੁਸਾਰ ਕੈਨੇਡਾ ਤੇ ਬ੍ਰਿਟੇਨ ਦੇ ਵਿੱਚ ਸਦਾ ਤੋਂ ਹੀ ਮਜ਼ਬੂਤ ਰਿਸ਼ਤੇ ਰਹੇ ਨੇ ਤੇ ਉਹਨਾਂ ਦੇ ਸਬੰਧ ਚੰਗੇ ਵੀ ਰਹੇ ਨੇ। ਹਾਲਾਂਕਿ ਕੈਨੇਡਾ ਦੀ ਲਿਬਰਲ ਪਾਰਟੀ ਅਤੇ ਯੂਕੇ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਵੱਖ-ਵੱਖ ਪਾਰਟੀ ਪਰਿਵਾਰਾਂ ਦੇ ਨੇ, ਪਰ ਉਹ ਆਮ ਤੌਰ ਦੇ ਉੱਤੇ ਅੰਤਰਰਾਸ਼ਟਰੀ ਤੇ ਵਪਾਰ ਮਾਮਲਿਆਂ ਤੇ ਚੰਗੇ ਤਰੀਕੇ ਨਾਲ ਹੀ ਇਕੱਠੇ ਕੰਮ ਕਰਦੇ ਨੇ। ਇਸ ਦਾ ਮਤਲਬ ਹੈ ਕਿ ਪ੍ਰੋਫੈਸਰ ਹਰਮੈਨ ਨੇ ਇਹ ਦਰਸਾਇਆ ਕਿ ਭਾਵੇਂ ਕੈਨੇਡਾ ਦੀ ਲਿਬਰਲ ਪਾਰਟੀ ਤੇ ਬ੍ਰਿਟੇਨ ਦੀ ਕੰਜ਼ਰਵੇਟਿਵ ਪਾਰਟੀ ਵੱਖਰੇ ਸਿਆਸੀ ਨਜ਼ਰੀਏ ਰੱਖਦੀਆਂ ਨੇ, ਫਿਰ ਵੀ ਅੰਤਰਰਾਸ਼ਟਰੀ ਤੇ ਵਪਾਰ ਦੇ ਮਾਮਲਿਆਂ ਦੇ ਵਿੱਚ ਮਿਲ ਕੇ ਹੀ ਕੰਮ ਕਰਦੀਆਂ ਨੇ। ਪਰ ਬ੍ਰੈਗਜ਼ਿਟ ਤੋਂ ਬਾਅਦ ਸ਼ੁਰੂ ਹੋਈਆਂ ਮੁਫਤ ਵਪਾਰ ਸੌਦੇ ਦੀਆਂ ਗੱਲਾਂ ਬਾਤਾਂ ਜਨਵਰੀ ਦੇ ਵਿੱਚ ਨਾਕਾਮ ਹੋ ਗਈਆਂ। ਇਸ ਦਾ ਮਤਲਬ ਹੈ ਕਿ ਬ੍ਰਿਟੇਨ ਦੇ ਯੂਰਪੀ ਸੰਘਾਂ ਤੋਂ ਬਾਹਰ ਨਿਕਲਣ ਤੋਂ ਬਾਅਦ ਕੈਨੇਡਾ ਤੇ ਬ੍ਰਿਟੇਨ ਦੇ ਵਿੱਚ ਮੁਫਤ ਵਪਾਰ ਸੌਦੇ ਲਈ ਸ਼ੁਰੂ ਕੀਤੀਆਂ ਗੱਲਾਂ ਬਾਤਾਂ ਜਨਵਰੀ ਦੇ ਵਿੱਚ ਰੁਕੀਆਂ ਤੇ ਉਹਨਾਂ ਤੇ ਸਮਝੌਤਾ ਹੀ ਨਹੀਂ ਹੋ ਪਾਇਆ। ਮੁੱਢਲੇ ਮਾਮਲਿਆਂ ਦੇ ਵਿੱਚ ਯੂਕੇ ਹੋਰ ਬ੍ਰਿਟਿਸ਼ ਚੀਜ਼ ਨੂੰ ਐਟਲਾਂਟਿਕ ਦੇ ਪਾਰ ਭੇਜਣਾ ਚਾਹੁੰਦੇ ਸਨ, ਪਰ ਕੈਨੇਡੀਅਨ ਡੇਅਰੀ ਕੋਟਿਆਂ ਤੇ ਛੂਟ ਦੋ ਹਜ਼ਾਰ ਤੇਈ ਦੇ ਅਖੀਰ ਤੇ ਖਤਮ ਹੋ ਗਈ, ਜਿਸ ਕਾਰਨ ਇਹ ਮੁੱਦਾ ਹੱਲ ਨਹੀਂ ਹੋ ਸਕਿਆ। British Canadian Chamber of Trade and Commerce ਦੇ ਡਾਇਰੈਕਟਰ ਮਾਰਟਿਨ ਬਕਲ ਨੇ ਕਿਹਾ ਕਿ ਇਹ ਬਹੁਤ ਹੈਰਾਨੀ ਵਾਲੀ ਗੱਲ ਸੀ ਅਤੇ ਜਦੋਂ ਯੂਕੇ ਸਰਕਾਰ ਗੱਲਾਂ ਬਾਤਾਂ ਤੋਂ ਪਿੱਛੇ ਹਟ ਗਈ, ਕਿਉਂਕਿ ਡੇਅਰੀ ਮਾਮਲਾ ਪਹਿਲਾਂ ਤੋਂ ਹੀ ਜਾਣਿਆ ਹੋਇਆ ਸੀ। ਇਸ ਦਾ ਮਤਲਬ ਹੈ ਕਿ ਮਾਰਟਿਨ ਬਕਲ ਦੇ ਅਨੁਸਾਰ ਯੂਕੇ ਸਰਕਾਰ ਤੇ ਵਪਾਰ ਸੌਦੇ ਦੀਆਂ ਗੱਲਾਂ ਬਾਤਾਂ ਦੇ ਪਿੱਛੇ ਹਟ ਜਾਣ ਨਾਲ ਹੈਰਾਨੀ ਜ਼ਰੂਰ ਹੋਈ ਸੀ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰ ਰਹੇ ਹਾਂ ਕਿ ਨਵੀਂ ਸਰਕਾਰ ਇਸ ਨੂੰ ਫਿਰ ਤੋਂ ਦੇਖੇਗੀ ਤੇ ਇਸ ਗੱਲਬਾਤ ਦੇ ਰਾਹ ਦੇ ਵਿੱਚ ਆਉਣ ਵਾਲੇ ਰੁਕਾਵਟਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰੇਗੀ ਤੇ ਕੈਨੇਡਾ ਦੇ ਨਾਲ ਕੁਝ ਸਮਝੌਤਾ ਕਰਨ ਦਾ ਰਸਤਾ ਵੀ ਲੱਭੇਗੀ। ਇਸ ਤੋਂ ਇਲਾਵਾ ਕੈਨੇਡਾ ਤੋਂ ਹਾਰਮੋਨ ਟਰੀਟਮੈਂਟ ਕੀਤੇ ਗਏ ਬੀਫ ਦੀ ਵਿਕਰੀ ਤੇ ਰੋਕ ਲਗਾਉਣ ਵਾਲੇ ਬ੍ਰਿਟਿਸ਼ ਨਿਯਮਾਂ ਤੇ ਆਟੋਮੋਟਿਵ ਸੈਕਟਰ ਵਿੱਚ ਅਸਲ ਨਿਯਮਾਂ ਦੇ ਬਾਰੇ ਵੀ ਚਿੰਤਾਵਾਂ ਸਨ। ਇੱਕ ਸਹਿਮਤੀ ਇਹ ਮੌਜੂਦ ਹੈ ਜੋ ਜ਼ਿਆਦਾਤਰ ਪੁਰਾਣੇ ਯੂਰਪੀ ਸੰਘ ਦੇ ਵਪਾਰ ਨਿਯਮਾਂ ਨੂੰ ਬਰਕਰਾਰ ਰੱਖਦੀ ਹੈ, ਜਦ ਤੱਕ ਇੱਕ ਵੱਖਰਾ ਸੌਦਾ ਨਹੀਂ ਹੋ ਜਾਂਦਾ। ਯੂਕੇ ਕੈਨੇਡਾ ਦਾ ਚੌਥਾ ਸਭ ਤੋਂ ਵੱਡਾ ਵਪਾਰੀ ਸਾਥੀ ਹੈ, ਜਿਸ ਦਾ ਟ੍ਰੇਡ ਡਾਲਰ ਪੰਤਾਲੀ ਬਿਲੀਅਨ ਦਾ ਵਰਤਮਾਨ ਸਾਲਾਨਾ ਹੁੰਦਾ ਹੈ। ਸ਼ੁੱਕਰਵਾਰ ਸਵੇਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਬਿਆਨ ਦੇ ਵਿੱਚ ਆਪਣੇ ਨਵੇਂ ਸਹਿਯੋਗੀ ਨੂੰ ਮੁਬਾਰਕਾਂ ਦਿੱਤੀਆਂ ਤੇ ਕਿਹਾ ਕਿ ਦੋਵਾਂ ਇਸ ਗੱਲ ਵੱਲ ਧਿਆਨ ਵੀ ਦੇਣਗੇ ਤਾਂ ਕਿ ਵਪਾਰ ਦੇ ਸੌਦੇ ਨੂੰ ਮੁਕੰਮਲ ਕੀਤਾ ਜਾ ਸਕੇ। ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਹੈ ਕਿ ਸਾਡਾ ਦੇਸ਼ ਮਜ਼ਬੂਤ ਸਬੰਧਾਂ ਨੂੰ ਤਰਜੀਹ ਦਿੰਦਾ ਹੈ ਤੇ ਅਸੀਂ ਇਸ ਨੂੰ ਪ੍ਰਧਾਨ ਮੰਤਰੀ ਸਟਾਰਮਰ ਦੇ ਨਾਲ ਅੱਗੇ ਵਧਾਉਣ ਦੀ ਉਮੀਦ ਕਰਦੇ ਹਾਂ। ਅਸੀਂ ਆਪਣੇ ਜਿਹੜੇ ਹੋਰ ਮੁੱਦਿਆਂ ਦੇ ਉੱਤੇ ਤੇਜ਼ੀ ਨਾਲ ਕਾਰਵਾਈ ਕਰਕੇ ਆਪਣੇ ਸਬੰਧਾਂ ਨੂੰ ਵਧਾਉਣਾ ਹੈ, ਜਿਵੇਂ ਕਿ ਕਲੀਨ ਟੈਕਨੋਲੋਜੀ, ਮਨੁੱਖੀ ਹੱਕ, ਲਿੰਗ ਸਮਾਨਤਾ ਤੇ ਜੈਂਡਰ ਇਕੁਐਲਿਟੀ ਤੇ ਆਰਥਿਕ ਵਿਕਾਸ ਮਾਮਲਿਆਂ ਤੇ ਗੱਲ ਕਰਾਂਗੇ। ਲੇਬਰ ਪਾਰਟੀ ਦੇ ਕੌਮਾਂਤਰੀ ਸਬੰਧਾਂ ਨੂੰ ਮੁੜ ਠੀਕ ਕਰਨ ਤੇ ਵਪਾਰ ਸੌਦਿਆਂ ਨੂੰ ਵੀ ਮਜ਼ਬੂਤ ਕਰਨ ਦੀ ਗੱਲ ਉਹਨਾਂ ਕਹੀ ਹੈ। ਚੋਣ ਮੈਨੀਫੈਸਟੋ ਦੇ ਮੁਤਾਬਕ ਉਹਨਾਂ ਕਿਹਾ ਕਿ ਉਹ ਬ੍ਰੈਕਸਿਟ ਨੂੰ ਰਿਵਰਸ ਤਾਂ ਨਹੀਂ ਕਰਨਗੇ, ਪਰ ਯੂਰਪੀਅਨ ਯੂਨੀਅਨ ਦੇ ਨਾਲ ਵਪਾਰ ਵਿੱਚ ਅਣਚਾਹੀਆਂ ਰੁਕਾਵਟਾਂ ਨੂੰ ਦੂਰ ਕਰਨਗੇ। ਇਸ ਦਸਤਾਵੇਜ਼ ਦੇ ਵਿੱਚ ਕੈਨੇਡਾ ਦੇ ਨਾਲ ਵਪਾਰ ਬਾਰੇ ਕੋਈ ਸਿੱਧੇ ਤੌਰ ਤੇ ਤਾਂ ਜ਼ਿਕਰ ਨਹੀਂ ਹੈ। ਜੋ ਬਕਲ ਨੇ ਕਿਹਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਇਸ ਨੂੰ ਦਿਖਾਵਾ ਹੀ ਮੰਨਿਆ ਜਾ ਰਿਹਾ ਹੈ ਕਿ ਬ੍ਰੈਕਸਿਟ ਦੇ ਬਾਅਦ ਯੂਰਪ ਦੇ ਨਾਲ ਵਪਾਰ ਵਿੱਚ ਵੱਡੀਆਂ ਚਿੰਤਾਵਾਂ ਨੇ। ਹਾਲਾਂਕਿ ਹਲਰਮੈਨ ਨੇ ਕਿਹਾ ਹੈ ਕਿ ਕੈਨੇਡਾ ਨਾਲ ਵਪਾਰ ਗੱਲਾਬਾਤਾਂ ਵਿੱਚ ਮੁੱਦਿਆਂ ਵਿੱਚ ਕੋਈ ਤਬਦੀਲੀ ਨਹੀਂ ਆਈ ਹੈ ਤੇ ਇਹ ਲਾਰਜਲੀ ਜਿਹੜਾ ਉਹ ਨਾਨ ਪਰਸ਼ੀਅਨ ਹੈ। ਅਜਿਹੇ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ ਕਿ ਕੋਈ ਤੁਰੰਤ ਕਦਮ ਉਠਾਇਆ ਜਾਵੇਗਾ ਕਿ ਸ਼ੁੱਕਰਵਾਰ ਨੂੰ ਦੁਬਾਰਾ ਵਪਾਰ ਦੀ ਮੀਟਿੰਗ ਤੇ ਵਾਪਸ ਜਾਇਆ ਜਾਵੇ। ਜਸਟਿਨ ਟਰੂਡੋ ਦੀ ਲਿਬਰਲ ਪਾਰਟੀ ਨੂੰ ਸਰਕਾਰ ਦੇ ਵਿੱਚ ਨੌਂ ਸਾਲ ਹੋ ਗਏ ਨੇ ਤੇ ਅਗਲੇ ਚੋਣਾਂ ਦੀ ਤਾਰੀਖ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਹੋਣ ਦੀ ਹੈ। ਹਾਲਾਂਕਿ ਟਰੂਡੋ ਨੂੰ ਸਾਈਡਲਾਈਨ ਕਰਨ ਦੀਆਂ ਗੱਲਾਂ ਨੇ ਵੀ ਤੂਲ ਫੜਿਆ ਹੈ। ਹਰਲਮੈਨ ਨੇ ਕਿਹਾ ਹੈ ਕਿ ਬ੍ਰਿਟਿਸ਼ ਕੰਜ਼ਰਵੇਟਿਵਸ ਕਿਸੇ ਨਵੇਂ ਲਿਬਰਲ ਨੇਤਾ ਵੱਲੋਂ ਪੁਸ਼ਟੀ ਕੀਤੇ ਅਨੁਸਾਰ ਕਿ ਕੈਨੇਡਾ ਦੀ ਸਿਆਸਤ ਵਿੱਚ ਫੇਰ ਬਦਲ ਆ ਸਕਦੇ ਨੇ, ਸਾਵਧਾਨੀ ਵਰਤ ਕੇ ਚੱਲਣ ਦੀ ਵੀ ਲੋੜ ਹੈ।
ਕੋਕਿਟਲਮ ਸ਼ਹਿਰ ਨਿਵਾਸੀਆਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਗਰਮੀਆਂ ਦੇ ਮੌਸਮ ਦਾ ਜਿਹੜਾ ਹੈ ਉਹ ਅਰਥ ਹੈ ਕਿ ਖੇਤਰ ਦੇ ਵਿੱਚ ਜਿਹੜੇ ਬੀਅਰ ਨੇ, ਯਾਨੀ ਕਿ ਰਿੱਛਾਂ ਦੀ ਗਿਣਤੀ ਵਧੇਰੇ ਹੋ ਰਹੀ ਹੈ, ਕਿਉਂਕਿ ਜਿਹੜੇ ਬੀਅਰ ਦੀ ਗੰਧ ਦੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਭਾਵਨਾ ਹੁੰਦੀ ਹੈ ਤੇ ਕੁਦਰਤੀ ਤੌਰ ਦੇ ਉੱਤੇ ਅਸੁਰੱਖਿਅਤ ਭੋਜਨ ਸਰੋਤਾਂ ਦੇ ਵੱਲ ਇਹ ਖਿੱਚੇ ਜਾਂਦੇ ਨੇ। ਸੋ ਸ਼ਹਿਰ ਦੇ ਨਿਵਾਸੀਆਂ ਨੂੰ ਕੂੜਾ, ਪਾਲਤੂ ਜਾਨਵਰਾਂ ਦੇ ਭੋਜਨ, ਪੰਛੀਆਂ ਦੇ ਜਿਹੜੇ ਬੀਜ ਨੇ ਤੇ ਫਲਾਂ ਦੇ ਰੁੱਖਾਂ ਵਰਗੇ ਆਕਰਸ਼ਕ ਤੱਤਾਂ ਨੂੰ ਘੱਟ ਤੋਂ ਘੱਟ ਕਰਨ ਦੀ ਲੋੜ ਹੁੰਦੀ ਹੈ। ਸਿਟੀ ਦੇ ਵੱਲੋਂ ਫਿਲਹਾਲ ਇਹ ਕਿਹਾ ਜਾ ਰਿਹਾ ਕਿ ਪਾਰਕਾਂ, ਕੁਦਰਤੀ ਖੇਤਰ ਦੇ ਆਂਢ ਗੁਆਂਢ ਦੇ ਆਲੇ ਦੁਆਲੇ ਹਾਲ ਹੀ ਦੇ ਵਿੱਚ ਰਿੱਛ ਦੇ ਦਰਸ਼ਨ ਜਿਹੜੇ ਨੇ ਉਹ ਕਾਫੀ ਲੋਕਾਂ ਨੂੰ ਹੋ ਰਹੇ ਨੇ, ਯਾਨੀ ਕਿ ਰਿੱਛ ਕਾਫੀ ਥਾਵਾਂ ਤੇ ਦਿਖਾਈ ਦੇ ਰਹੇ ਨੇ। ਸ਼ਹਿਰ ਦਾ ਹੁਣ ਕਹਿਣਾ ਹੈ ਕਿ ਨਿਵਾਸੀਆਂ ਨੂੰ ਗੈਰੇਜ ਦੇ ਦਰਵਾ ਜਿਹੜੇ ਗੈਰਾਜ ਨੇ ਉਹਨਾਂ ਦੇ ਦਰਵਾਜ਼ਿਆਂ ਸਮੇਤ ਸਾਰੀਆਂ ਖਿੜਕੀਆਂ ਤੇ ਦਰਵਾਜ਼ਿਆਂ ਨੂੰ ਸੁਰੱਖਿਅਤ ਕਰਕੇ ਆਪਣੀਆਂ ਜਾਇਦਾਦਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਭੋਜਨ ਦੀ ਜਿਹੜੀ ਰਹਿੰਦ ਖੂੰਹਦ ਹੈ, ਕੂੜਾ ਤੇ ਰੀਸਾਈਕਲਿੰਗ ਨੂੰ ਜਿਹੜਾ ਉਹ ਲੌਕ ਗੈਰਾਜ ਜਾਂ ਫਿਰ ਜੰਗਲੀ ਜੀਵ ਰੋਧਕ ਘੇਰਿਆਂ ਦੇ ਵਿੱਚ ਸਟੋਰ ਕੀਤਾ ਜਾਣਾ ਚਾਹੀਦਾ ਹੈ। ਜਦੋਂ ਕੋਈ ਵੀ ਬੀਅਰ ਜਾਂ ਰਿੱਛ ਮਨੁੱਖਾਂ ਦੇ ਨਾਲ ਭੋਜਨ ਨੂੰ ਜੋੜਦੇ ਨੇ ਤਾਂ ਉਹ ਜਨਤਕ ਸੁਰੱਖਿਆ ਦੇ ਲਈ ਵਧੇਰੇ ਜੋਖਮ ਪੈਦਾ ਕਰਦੇ ਨੇ। ਚੰਗੇ ਢੰਗ ਦੇ ਨਾਲ ਤੇ ਆਬਾਦੀ ਵਾਲੇ ਖੇਤਰਾਂ ਨੂੰ ਘੱਟ ਆਕਰਸ਼ਕ ਬਣਾ ਕੇ ਅਸੀਂ ਰਿੱਛਾਂ ਨੂੰ ਉਹਨਾਂ ਦੇ ਨਿਵਾਸ ਸਥਾਨਾਂ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਚਾਰਾ ਖਾਣ ਲਈ ਉਤਸ਼ਾਹਿਤ ਕਰਦੇ ਹਾਂ। ਸ਼ਹਿਰ ਦੇ ਵਿੱਚ ਇਹ ਵੀ ਸਲਾਹ ਦਿੱਤੀ ਜਾ ਰਹੀ ਹੈ ਕਿ ਸਿਟੀ ਜਿਹੜੀ ਸਿਟੀ ਤੋਂ ਜੇਕਰ ਤੁਸੀਂ ਬਾਹਰ ਹੁੰਦੇ ਹੋ ਤਾਂ ਕੋਈ ਤੁਹਾਨੂੰ ਰਿੱਛ ਦਿਖਾਈ ਦੇ ਦਿੰਦਾ ਤਾਂ ਤੁਸੀਂ ਕਰਨਾ ਕੀ ਹੈ? ਦਰਅਸਲ ਰੁਕੋ ਤੇ ਸ਼ਾਂਤ ਰਹੋ, ਚੀਕੋ ਨਾ ਤੇ ਭੱਜੋ ਨਾ, ਤੇ ਹੌਲੀ-ਹੌਲੀ ਪਿੱਛੇ ਹਟਦੇ ਹੋਏ ਘੱਟ ਤੇ ਸ਼ਾਂਤ ਆਵਾਜ਼ ਦੇ ਵਿੱਚ ਗੱਲ ਕਰੋ। ਵੈਨਕੂਵਰ ਵਾਲੇ ਅਗਲੇ ਕੁਝ ਦਿਨਾਂ ਦੇ ਵਿੱਚ ਪਸੀਨਾ ਬਹਾਉਣ ਲਈ ਤਿਆਰ ਹੋ ਜਾਓ, ਕਿਉਂਕਿ ਵਾਤਾਵਰਣ ਤੇ ਜਲਵਾਯੂ ਤਬਦੀਲੀ ਕੈਨੇਡਾ ਦੇ ਆਉਣ ਵਾਲੀ ਗਰਮੀ ਬਾਰੇ ਵਿਸ਼ੇਸ਼ ਮੌਸਮ ਬਿਆਨ ਜਾਰੀ ਕਰ ਦਿੱਤਾ ਹੈ। ਇੱਕ ਪਾਸੇ ਕੁਝ ਲੋਕ ਸੂਰਜ ਦੀ ਗਰਮੀ ਦਾ ਆਨੰਦ ਵੀ ਮਾਣ ਰਹੇ ਨੇ, ਉੱਥੇ ਦੂਜੇ ਪਾਸੇ ਕਈ ਅਸੁਵਿਧਾਜਨਕ ਹਿੱਸਿਆਂ ਦੇ ਲਈ ਤਿਆਰੀ ਕਰ ਰਹੇ ਨੇ। ਕਈ ਬਹੁਤ ਪੁਰਾਣੀਆਂ ਇਮਾਰਤਾਂ ਦੇ ਵਿੱਚ ਰਹਿੰਦੇ ਨੇ ਜਿਨ੍ਹਾਂ ਦੇ ਕੋਲ ਏਅਰ ਕੰਡੀਸ਼ਨਿੰਗ ਨਹੀਂ ਹੈ, ਤੇ ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਵਿੱਚ ਮੌਸਮ ਦਿਨ ਦੇ ਉੱਚੇ ਤਾਪਮਾਨ ਦੇ ਉੱਤੇ ਰਹਿ ਸਕਦਾ ਹੈ। ਅਗਲੇ ਹਫ਼ਤੇ ਤੱਕ ਵੀਹ ਤੇ ਹੇਠਲੇ ਹੇਠਾਂ ਤੱਕ ਜਿਹੜਾ ਤਾਪਮਾਨ ਉਹ ਤੀਹ ਤੱਕ ਪਹੁੰਚਣ ਦੀ ਸੰਭਾਵਨਾ ਹੈ। ਪਰ ਏਜੰਸੀ ਦਾ ਇਹ ਵੀ ਕਹਿਣਾ ਹੈ, ਮੌਸਮ ਏਜੰਸੀ ਦਾ ਇਹ ਕਹਿਣਾ ਹੈ ਕਿ ਉਹ ਆਪਣੀਆਂ ਸਲਾਹਾਂ ਨੂੰ ਅਪਗ੍ਰੇਡ ਕਰ ਸਕਦੇ ਨੇ। ਸਨਸ਼ਾਈਨ ਕੋਸਟ, ਹੋਸ਼ਾਊਨ ਅਤੇ ਪੂਰਬੀ ਵੈਨਕੂਵਰ ਆਈਲੈਂਡ ਲਈ ਪਹਿਲਾਂ ਤੋਂ ਹੀ ਗਰਮੀਆਂ ਦੀਆਂ ਚੇਤਾਵਨੀਆਂ ਨੇ, ਜਿੱਥੇ ਐਤਵਾਰ ਤੋਂ ਸ਼ੁਰੂ ਹੋਣ ਵਾਲੇ ਤੇ ਅਗਲੇ ਤਿੰਨ ਤੋਂ ਪੰਜ ਦਿਨਾਂ ਤੱਕ ਉੱਚੇ ਮੌਸਮ ਹੋਣ ਦੀ ਉਮੀਦ ਹੈ। ਏਜੰਸੀ ਦੇ ਅਨੁਸਾਰ ਤਾਪਮਾਨ ਸਥਿਰ ਨਹੀਂ ਹੁੰਦਾ, ਉਹਨਾਂ ਖੇਤਰਾਂ ਦੇ ਵਿੱਚ ਜਨਤਕ ਸਿਹਤ ਲਈ ਇੱਕ ਮੱਧਮ ਖਤਰਾ ਹੈ। ਗਰਮੀ ਹਰ ਕਿਸੇ ਨੂੰ ਪ੍ਰਭਾਵਿਤ ਕਰਦੀ ਹੈ, ਪਰ ਇਹਨਾਂ ਦੇ ਲਈ ਜੋਖਮ ਵੱਧ ਜਾਂਦੇ ਨੇ, ਜਿਵੇਂ ਕਿ ਬਜ਼ੁਰਗ, ਉਹ ਲੋਕ ਜੋ ਇਕੱਲੇ ਰਹਿੰਦੇ ਨੇ, ਪਹਿਲਾਂ ਤੋਂ ਮੌਜੂਦ ਸਿਹਤ ਸਥਿਤੀਆਂ ਦੇ ਨਾਲ ਜਿਹੜਾ ਨਜਿੱਠ ਰਹੇ ਨੇ, ਸ਼ੂਗਰ ਦੀ ਬਿਮਾਰੀ ਹੈ ਜਿਨ੍ਹਾਂ ਨੂੰ, ਜਾਂ ਫਿਰ ਦਿਲ ਦਾ ਕੋਈ ਦਿਲ ਦੀ ਬਿਮਾਰੀ ਉਹਨਾਂ ਨੂੰ ਹੈ, ਜਾਂ ਸਾਹ ਦੀ ਬਿਮਾਰੀ ਜਾਂ ਮਾਨਸਿਕ ਬਿਮਾਰੀ ਨਾਲ ਜੂਝ ਰਹੇ ਨੇ, ਤੇ ਜਿਵੇਂ ਕਿ ਕਈ ਲੋਕ ਨੇ ਜਿਹੜੇ ਸਾਈਫੋਰਨੀਆ ਦੇ ਤੇ ਡਿਪਰੈਸ਼ਨ ਜਾਂ ਕਿਸੇ ਚਿੰਤਾ ਦੇ ਵੀ ਸ਼ਿਕਾਰ ਹੁੰਦੇ ਨੇ, ਉਹ ਜਿਹੜਾ ਜ਼ਿਆਦਾ ਗਰਮੀ ਦੇ ਜੋਖਮ ਦੇ ਵਿੱਚ ਦੇਖੇ ਜਾ ਰਹੇ ਨੇ। ਈ ਸੀ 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 ਲੋਕਾਂ ਨੂੰ ਪਰਿਵਾਰ, ਦੋਸਤਾਂ ਤੇ ਗੁਆਂਢੀਆਂ ਦੀ ਜਾਂਚ ਕਰਨ ਦੇ ਲਈ ਵੀ ਕਹਿ ਰਹੇ ਨੇ ਜਿਨ੍ਹਾਂ ਨੂੰ ਵਧੇਰੇ ਜੋਖਮ ਹੁੰਦਾ ਹੈ। ਖਾਸ ਤੌਰ ਤੇ ਉਹ ਇਕੱਲੇ ਰਹਿੰਦੇ ਨੇ ਤੇ ਉਹ ਯਕੀਨੀ ਬਣਾਉਣ ਦੇ ਲਈ ਕਿ ਉਹਨਾਂ ਦੇ ਕੋਲ ਠੰਡੀ ਥਾਂ ਜਿਹੜੀ ਹੈ ਉਹ ਉਪਲਬਧ ਹੈ। ਇਸੇ ਲਈ ਕਿਹਾ ਜਾ ਰਿਹਾ ਹੈ ਕਿ ਕਦੇ ਵੀ ਸੰਵੇਦਨਸ਼ੀਲ ਲੋਕਾਂ, ਖਾਸ ਕਰਕੇ ਬੱਚਿਆਂ ਜਾਂ ਪਾਲਤੂ ਜਾਨਵਰਾਂ ਨੂੰ ਪਾਰਕ ਕੀਤੇ ਵਾਹਨ ਦੇ ਅੰਦਰ ਨਾ ਛੱਡੋ। ਜੇਕਰ ਤੁਸੀਂ ਜ਼ਿਆਦਾ ਗਰਮ ਖੇਤਰ ਦੇ ਵਿੱਚ ਹੋ ਤਾਂ ਇੱਕ ਠੰਡੀ ਛਾਂ ਵਾਲਾ ਖੇਤਰ, ਸਪੈਸ਼ਲ ਪੈਡ ਮਿਸਟਿੰਗ ਅਤੇ ਸਟੇਸ਼ਨ ਜਾਂ ਫਿਰ ਇੱਕ ਜਨਤਕ ਇਮਾਰਤ ਵਰਗੀ ਏਅਰ ਕੰਡੀਸ਼ਨਿੰਗ ਥਾਂ ਦੀ ਭਾਲ ਕਰੋ। ਸਾਬਕਾ ਵਿਦੇਸ਼ ਮੰਤਰੀ ਮਾਰਕ ਗਾਰਨੀਓ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੇ ਵਿੱਚ ਕੈਨੇਡਾ ਨੇ ਦੁਨੀਆ ਦੇ ਵਿੱਚ ਆਪਣਾ ਰੁਤਬਾ ਗਵਾ ਦਿੱਤਾ ਹੈ। ਗਾਰਨੀਓ ਨੇ ਟਰੂਡੋ ਦੀ ਇੱਕ ਗੈਰ ਤਿਆਰ ਨੇਤਾ ਦੇ ਵਜੋਂ ਆਲੋਚਨਾ ਕੀਤੀ ਹੈ, ਜੋ ਕਿ ਰਾਜਨੀਤੀ ਨੂੰ ਤਰਜੀਹ ਦਿੰਦਾ ਹੈ ਤੇ ਬਿਨਾਂ ਕਿਸੇ ਫੋਲੋ ਥਰੂ ਦੇ ਵੱਡੇ ਐਲਾਨ ਕਰਦਾ ਹੈ। ਗਾਰਨੀਓ ਨੇ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਜਸਟਿਨ ਟਰੂਡੋ ਨੇ ਵਿਦੇਸ਼ਾਂ ਦੇ ਵਿੱਚ ਕੈਨੇਡਾ ਦੇ ਪ੍ਰਭਾਵ ਦਾ ਗਲਤ ਅੰਦਾਜ਼ਾ ਲਗਾਇਆ ਹੈ। ਗਾਰਨੀਓ ਦੀ ਕਿਤਾਬ ਪੈਂਗੁਇਨ ਰੈਂਡਮ ਹਾਊਸ ਦੇ ਵੱਲੋਂ ਅਕਤੂਬਰ ਦੇ ਵਿੱਚ ਇਹ ਰਿਲੀਜ਼ ਕੀਤੀ ਜਾਣੀ ਹੈ ਔਰ ਹਾਲਾਂਕਿ ਕਿਤਾਬ ਦਾ ਜ਼ਿਆਦਾਤਰ ਹਿੱਸਾ ਗਾਰਨੀਓ ਦੇ ਫੌਜੀ ਅਤੇ ਇੱਕ ਪੁਲਾੜ ਯਾਤਰੀ ਦੇ ਤੌਰ ਤੇ ਰਾਜਨੀਤੀ ਤੋਂ ਪਹਿਲਾਂ ਦੇ ਕੈਰੀਅਰ ਦੀ ਦਾਸਤਾਨ ਹੈ, ਪਰ ਬਾਕੀ ਦਾ ਹਿੱਸਾ ਉਹਨਾਂ ਦੇ ਐਮਪੀ ਦੇ ਕਾਰਜਕਾਲ ਨੂੰ ਸਮਰਪਿਤ ਹੈ। ਹੁਣ ਪਚੱਤਰ ਸਾਲ ਦੇ ਮਾਰਕ ਗਾਰਨੀਓ ਕਿਊਬਿਕ ਦੀ ਜਿਹੜੀ ਨੋਟਰੇ ਡੈਮ ਡੀ ਗ੍ਰੇਸ ਵੈਸਟਮਾਊਂਟ ਰਾਈਡਿੰਗ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਐਮਪੀ ਬਣੇ ਸਨ। ਗਾਰਨੀਓ ਨੇ ਦੋ ਹਜ਼ਾਰ ਤੇਰਾਂ ਦੀ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਵੀ ਹਿੱਸਾ ਲਿਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਕੇ ਜਸਟਿਨ ਟਰੂਡੋ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਦੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਇੱਕੀ ਦੇ ਕਾਰਜਕਾਲ ਦੌਰਾਨ ਗਾਰਨੀਓ ਟਰਾਂਸਪੋਰਟ ਮੰਤਰੀ ਰਹੇ ਤੇ ਉਸ ਤੋਂ ਬਾਅਦ ਜਨਵਰੀ ਦੋ ਹਜ਼ਾਰ ਇੱਕੀ ਤੋਂ ਅਕਤੂਬਰ ਦੋ ਹਜ਼ਾਰ ਇੱਕੀ ਤੱਕ ਉਹ ਕੈਨੇਡਾ ਦੇ ਵਿਦੇਸ਼ ਮੰਤਰੀ ਰਹੇ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਤੋਂ ਪਾਸੇ ਕਰ ਦਿੱਤਾ ਗਿਆ ਸੀ, ਜਿਸ ਬਾਰੇ ਗਾਰਨੀਓ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਇਸ ਫੈਸਲੇ ਬਾਰੇ ਉਹਨਾਂ ਨੂੰ ਕਦੇ ਨਹੀਂ ਦੱਸਿਆ ਗਿਆ ਅਤੇ ਟਰੂਡੋ ਨੇ ਵੀ ਕਦੇ ਇਸ ਫੈਸਲੇ ਦੇ ਪਿੱਛੇ ਕੋਈ ਕਾਰਨ ਨਹੀਂ ਦੱਸਿਆ। ਗਾਰਨੀਓ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਤੇ ਟਰੂਡੋ ਦੇ ਵਿਚਕਾਰ ਲਿਬਰਲ ਕਦਰਾਂ ਕੀਮਤਾਂ ਤੋਂ ਇਲਾਵਾ ਬਹੁਤਾ ਕੁਝ ਸਾਂਝਾ ਨਹੀਂ ਕੀਤਾ ਗਿਆ ਸੀ ਤੇ ਉਹ ਦੋਵੇਂ ਆਪਸ ਵਿੱਚ ਨੇੜੇ ਨਹੀਂ ਸਨ। ਗਾਰਨੀਓ ਸੋਚਦੇ ਨੇ ਕਿ ਟਰੂਡੋ ਨੇ ਵਿਦੇਸ਼ ਮੰਤਰੀ ਦੀ ਮਹੱਤਤਾ ਦੀ ਕਦਰ ਨਹੀਂ ਕੀਤੀ ਅਤੇ ਟਰੂਡੋ ਅੰਤਰਰਾਸ਼ਟਰੀ ਸਬੰਧਾਂ ਦੇ ਵਿੱਚ ਬਹੁਤ ਵਧੀਆ ਨਹੀਂ ਹੈ। ਬਦਕਿਸਮਤੀ ਨਾਲ ਦੁਨੀਆ ਦੇ ਵਿੱਚ ਕੈਨੇਡਾ ਦਾ ਰੁਤਬਾ ਘਟ ਗਿਆ ਹੈ ਤੇ ਕੁਝ ਹੱਦ ਤੱਕ ਇਸ ਲਈ ਕਿਉਂਕਿ ਸਾਡੇ ਐਲਾਨ ਹਮੇਸ਼ਾ ਕੰਮ ਕਰਨ ਦੀ ਸਮਰੱਥਾ ਨਾਲ ਮੇਲ ਨਹੀਂ ਖਾਂਦੇ, ਤਾਂ ਜੋ ਸਪਸ਼ਟ ਤੌਰ ਤੇ ਇਹ ਨਹੀਂ ਦਰਸਾਉਂਦੇ ਕਿ ਜੋ ਅਸੀਂ ਕਹਿੰਦੇ ਹਾਂ ਉਹ ਕਰਦੇ ਵੀ ਹਾਂ। ਅਸੀਂ ਭਰੋਸੇਯੋਗਤਾ ਗਵਾ ਰਹੇ ਹਾਂ। ਉਹਨਾਂ ਨੇ ਵਿਦੇਸ਼ ਮੰਤਰੀ ਵਜੋਂ ਆਪਣੇ ਕਾਰਜਕਾਲ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਰੂਡੋ ਦੀਆਂ ਚੀਨ ਯਾਤਰਾਵਾਂ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਾਰਤ ਦੀਆਂ ਯਾਤਰਾਵਾਂ ਨੂੰ ਅਸਫਲ ਆਖਿਆ। ਚੀਨ ਦੇ ਨਾਲ ਫ੍ਰੀ ਟ੍ਰੇਡ ਟ੍ਰੇਡ ਐਗਰੀਮੈਂਟ ਨੂੰ ਸ਼ੁਰੂ ਕਰਨ ਦੇ ਵਿੱਚ ਦੋ ਚੀਨੀ ਯਾਤਰਾਵਾਂ ਸਫਲ ਰਹੀਆਂ ਅਤੇ ਚੀਨੀ ਸਰਕਾਰ ਦੇ ਨਾਲ ਗੱਲਬਾਤ ਦੇ ਵਿੱਚ ਗੈਰ ਵਪਾਰਕ ਮੁੱਦਿਆਂ ਨੂੰ ਟੇਬਲ ਤੇ ਲਿਆਉਣ ਦੀ ਕੋਸ਼ਿਸ਼ ਕਰਨ ਦੇ ਲਈ ਟਰੂਡੋ ਦੀ ਉਸ ਸਮੇਂ ਆਲੋਚਨਾ ਕੀਤੀ ਗਈ ਸੀ। ਇਸ ਵਿੱਚ ਮਨੁੱਖੀ ਅਧਿਕਾਰਾਂ ਤੇ ਜ਼ੋਰ ਦੇਣਾ ਵੀ ਸ਼ਾਮਿਲ ਹੈ, ਜਿਸ ਨੇ ਚੀਨ ਨੂੰ ਅਸਹਿਜ ਕੀਤਾ ਹੈ। ਭਾਰਤ ਦੀ ਫੇਰੀ ਦੌਰਾਨ ਹੀ ਨਮੋਸ਼ੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਦਸਤਾਵੇਜ਼ਬੱਧ ਹੈ ਤੇ ਜਿਸ ਦੌਰਾਨ ਉੱਨੀ ਸੌ ਛਿਆਸੀ ਦੇ ਵਿੱਚ ਕੈਨੇਡਾ ਦੇ ਵਿੱਚ ਇੱਕ ਭਾਰਤੀ ਕੈਬਨਿਟ ਮੰਤਰੀ ਦੀ ਹੱਤਿਆ ਦੀ ਕੋਸ਼ਿਸ਼ ਕਰਨ ਦੇ ਦੋਸ਼ੀ ਵਿਅਕਤੀ ਨੂੰ ਅਣਜਾਣੇ ਦੇ ਵਿੱਚ ਅਧਿਕਾਰਤ ਰਿਸੈਪਸ਼ਨਸ ਦੇ ਵਿੱਚ ਸੱਦਾ ਦਿੱਤਾ ਜਾਣਾ ਵੀ ਸ਼ਾਮਿਲ ਹੈ। ਗਾਰਡੀਓ ਨੇ ਚੀਨ ਦੇ ਨਾਲ ਨਜਿੱਠਣ ਅਤੇ ਭਾਰਤ ਪ੍ਰਸ਼ਾਂਤ ਖੇਤਰ ਦੇ ਵਿੱਚ ਕੈਨੇਡਾ ਦੇ ਸਬੰਧਾਂ ਨੂੰ ਵਧਾਉਣ ਦੇ ਲਈ ਨਵੀਂ ਰਾਸ਼ਟਰੀ ਰਣਨੀਤੀ ਨੂੰ ਜਾਰੀ ਕਰਨ ਦੇ ਵਿੱਚ ਦੇਰੀ ਕਰਨ ਦੇ ਲਈ ਵੀ ਟਰੂਡੋ ਦੀ ਆਲੋਚਨਾ ਕੀਤੀ ਹੈ। ਗਾਰਨੀਓ ਲਿਖਦੇ ਨੇ ਕਿ ਚੀਨ ਦੀ ਰਣਨੀਤੀ ਦੇ ਵਿੱਚ ਕਾਫੀ ਦੇਰੀ ਹੋਈ ਹੈ, ਕਿਉਂਕਿ ਟਰੂਡੋ ਤੇ ਉਹਨਾਂ ਦਾ ਸਮੂਹ ਇਸ ਬਾਰੇ ਕੁਝ ਵੀ ਜਾਰੀ ਕਰਨ ਤੋਂ ਝਿਜਕ ਰਹੇ ਸਨ, ਜਦਕਿ ਮਾਈਕਲ ਕੋਵਰਿਗ ਅਤੇ ਮਾਈਕਲ ਸਪੇਵਰ ਅਜੇ ਵੀ ਚੀਨ ਦੇ ਵਿੱਚ ਨਜ਼ਰਬੰਦ ਸਨ। ਉਹਨਾਂ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਇਹ ਇੱਕ ਗਲਤੀ ਸੀ, ਸਾਫ਼ ਅਤੇ ਅਸਪਸ਼ਟ ਰੂਪ ਵਿੱਚ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਵੈਸੇ ਤਾਂ ਬਹੁਤ ਸਾਰੇ ਲੋਕ ਇਸ ਗੱਲ ਨੂੰ ਜਾਣਦੇ ਵੀ ਆ, ਪਰ ਕਈ ਵਾਰੀ ਜਦੋਂ ਆਪਾਂ ਨੂੰ ਇਹੀ ਗੱਲ ਕਿਸੇ ਰਿਪੋਰਟ ਦੇ ਵਿੱਚ ਛਾਇਆ ਹੋਈ ਮਿਲੇ ਤਾਂ ਫਿਰ ਤੁਹਾਨੂੰ ਤਸੱਲੀ ਹੁੰਦੀ ਹੈ ਵੀ ਹਾਂ, ਜਿਹੜੀ ਸੋਚ ਵਿਚਾਰ ਇਹ ਆਪਣੇ ਭਾਈਚਾਰੇ ਦੇ ਵਿੱਚ ਵੀ ਚੱਲ ਰਹੀ ਸੀ, ਉਹ ਕਿਸੇ ਹੱਦ ਤੱਕ ਠੀਕ ਸੀਗੀ। ਰਿਪੋਰਟ ਹੈਗੀ ਹੈ ਜੀ ਇੱਕ Frontiers in Child and Adolescent Psychiatry ਵਾਲਿਆਂ ਨੇ ਕੀਤੀ ਆ ਇਹ। ਉਹ ਇਸ ਕਰਕੇ ਵੀ ਜਿਹੜੇ ਨਾ ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਪੇਰੈਂਟਸ ਉਹਨਾਂ ਛੋਟੇ ਬੱਚਿਆਂ ਦੇ ਜਿਹੜੇ ਕਈ ਵਾਰੀ ਟੈਂਟਰਮ ਸ਼ੋਅ ਕਰਦੇ ਆ, ਗੁੱਸਾ ਸ਼ੋਅ ਕਰਦੇ ਆ ਜਾਂ you know ਚੀਜ਼ਾਂ ਚੱਕ ਕੇ ਇੱਧਰ ਉੱਧਰ ਰੱਖ ਦੇਣੀਆਂ, ਉਹਨਾਂ ਨੂੰ ਚੁੱਪ ਕਰਾਉਣ ਲਈ ਮਾਈ ਬਾਪ ਕੀ ਕਰਦੇ ਆ ਵੀ ਚੰਗਾ ਇਹਨੂੰ ਸੈੱਲ ਫੋਨ ਦੇ ਦੇ, ਉਹ ਸਕਰੀਨ ਦੇਖੀ ਜਾਊ, ਜਾਂ ਟੈਬਲੇਟ ਦੇ ਦਿਓ, ਜਾਂ ਟੈਲੀਵਿਜ਼ਨ ਦਾ ਰਿਮੋਟ ਫੜਾ ਕੇ ਬਿਠਾਲ ਦੇਣਾ। ਹੁਣ ਇਸ ਰਿਪੋਰਟ 'ਚ ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ, ਛੋਟੇ ਜਿਹੜੇ ਬੱਚੇ ਆ ਖਾਸ ਕਰਕੇ, ਉਹਨਾਂ ਨੂੰ ਇੱਦਾਂ ਚੁੱਪ ਕਰਾਉਣ ਲਈ ਇਹ ਚੀਜ਼ਾਂ ਦੀ ਵਰਤੋਂ ਕਰਨ ਲਈ ਦੇ ਦਿੰਦੇ ਨਾ, ਉਹ ਕਹਿੰਦੇ ਘੜੀ ਦੀ ਘੜੀ ਤਾਂ ਹੋ ਸਕਦਾ ਬੱਚਾ ਚੁੱਪ ਕਰ ਜਾਵੇ ਜਾਂ ਉਹਦਾ ਧਿਆਨ ਉੱਧਰ ਨੂੰ ਚਲੇ ਜਾਏ, ਪਰ ਲੌਂਗ ਟਰਮ ਦੇ ਵਿੱਚ ਉਹ ਤੁਹਾਡੇ ਲਈ ਮੁਸ਼ਕਲ ਬਣੇਗੀ। ਬਣ ਇਸ ਕਰਕੇ ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਲੱਗਣਾ ਭਈ ਜਿਹੜਾ ਆਪਣੇ ਗੁੱਸੇ ਨੂੰ ਕੰਟਰੋਲ ਕਿਵੇਂ ਕਰਨਾ, ਆਪਣੀਆਂ ਇਮੋਸ਼ਨਸ ਨੂੰ ਕੰਟਰੋਲ ਕਿਵੇਂ ਕਰਨਾ, ਕਿਉਂਕਿ ਜੇ ਉਹ ਉੱਧਰ ਹੀ ਲੱਗਾ ਰਹਿੰਦਾ ਆ ਇਹਨਾਂ ਸਕਰੀਨ ਦੇ ਉੱਤੇ ਹੀ, ਟੈਬਲੇਟ ਹੋਇਆ, ਫੋਨ ਹੋਇਆ ਜਾਂ ਟੈਲੀਵਿਜ਼ਨ, ਤੇ ਬੱਚਾ ਫਿਰ ਇਹ ਇਹਨਾਂ ਚੀਜ਼ਾਂ ਤੋਂ ਖੁੰਝ ਜਾਏਗਾ। ਸੋ ਉਹਨਾਂ ਦੀ ਇਹ ਸੁਜੈਸ਼ਨ ਆ ਮਾਈ ਬਾਪ ਨੂੰ ਕਿ ਭਾਈ ਤੁਸੀਂ ਆਪਣੇ ਬੱਚਿਆਂ ਨੂੰ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੇ ਉਹ ਟਾਈਮ ਕਹਿੰਦੇ ਵੀ ਦਿਓ ਜ਼ਰੂਰ, ਪਰ ਉਹਦੇ ਤੇ ਤੁਹਾਨੂੰ ਜਿਹੜੀ ਹੈ ਨਾ ਰੋਕ ਲਾਉਣੀ ਚਾਹੀਦੀ ਆ ਵੀ ਇੰਨੇ ਕੁ ਸਮੇਂ ਲਈ ਕਰ ਸਕਦੇ ਜਾਂ ਉਦੋਂ ਵੱਧ ਨਹੀਂ, ਕਿਉਂਕਿ ਬੱਚੇ ਨੂੰ ਅਗਰ ਤੁਸੀਂ ਉਹ ਜਦੋਂ ਚੀਜ਼ ਦਿੰਦੇ ਨਹੀਂ ਤਾਂ ਉਹਨੂੰ ਨਾ ਐਡਿਕਸ਼ਨ ਹੋ ਜਾਂਦੀ ਆ, ਔਰ ਉਸ ਜਦੋਂ ਤੁਸੀਂ ਉਹ ਤੋਂ ਮੁੜ ਕੇ ਉਹ ਚੀਜ਼ ਲੈਂਦੇ ਆ ਤੇ ਉਹ ਫਿਰ ਖਿੱਚਦਾ ਤੇ ਉਹਦੀ ਗੱਲਬਾਤ ਜਿਹੜੀ ਆ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਭੈੜੀ ਹੁੰਦੀ ਆ। ਕਈ ਪੇਰੈਂਟਸ ਜਿਹੜੇ ਬਿਜ਼ੀ ਨੇ ਜਾਂ ਜਿਨ੍ਹਾਂ ਕੋਲ ਹੋਰ ਕੋਈ ਸਹਾਇਤਾ ਨਹੀਂ ਹੈ, ਉਹ ਆਪਣੇ ਬੱਚੇ ਨੂੰ ਚੁੱਪ ਕਰਾਉਣ ਲਈ ਜੀ ਝੱਟ ਫੋਨ ਫੜਾ ਦਿੰਦੇ ਆ। ਪਰ ਆਪਣੇ ਜਿੱਦਾਂ ਹੁਣ ਪਰਿਵਾਰਾਂ ਦੇ ਵਿੱਚ, ਪੰਜਾਬੀ ਘਰਾਂ ਦੇ ਵਿੱਚ ਜਿਹੜੇ ਜੀ ਮਾਈ ਬਾਪ ਨਾਲ ਰਹਿੰਦੇ ਹੁੰਦੇ ਨੇ ਜਾਂ ਰਿਸ਼ਤੇਦਾਰ ਨੇ, ਉਹ ਇਹਨਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਸਕਦੇ ਆ, ਦੇਖਭਾਲ ਵੀ ਕਰ ਸਕਦੇ ਆ ਤੇ ਮਿਨੀਮਮ ਤੋਂ ਮਿਨੀਮਮ ਟਾਈਮ ਜਿਹੜਾ ਜੀ ਲਾਇਆ ਜਾਵੇ ਉਸ ਚੀਜ਼ ਦੇ ਉੱਤੇ, ਤਾਂ ਕਿ ਬੱਚੇ ਭਵਿੱਖ ਦੇ ਵਿੱਚ ਉਹਨਾਂ ਨੂੰ ਇਹ ਕੋਈ ਪ੍ਰੋਬਲਮ ਨਾ ਆਵੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।